ਸਮਝ ਗਏ ਹੋਵੋਗੇ ਮੈਂ ਕਿਹਦੀ ਗੱਲ ਕਰ ਰਿਹਾ। ਆਹ ਜਿਹੜਾ ਕਨ੍ਹਈਆ ਤਿੱਤੜ, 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 ਤਿੱਤੜ ਨਹੀਂ, ਕਨ੍ਹਈਆ ਤਿੱਤੜ ਕਿ ਕੀ ਨਾਂ ਜੇ ਭਾਜੀ? ਕਨ੍ਹਈਆ, ਕਨ੍ਹਈਆ ਮਿੱਤਲ। ਤੂੰ ਕਹਿ ਰਿਹਾ ਕਿ ਇੱਥੇ ਪੰਜਾਬ ਦੇ ਵਿੱਚ ਮੰਦਰ ਖੁੱਲ੍ਹਣੇ ਚਾਹੀਦੇ ਨੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਹੋਣੇ ਚਾਹੀਦੇ ਨੇ, ਪਰ ਚਰਚ ਨਹੀਂ ਹੋਣੇ ਚਾਹੀਦੇ ਇੱਥੇ, ਉਹਨਾਂ ਲਈ ਜਗ੍ਹਾ ਨਹੀਂ ਆ। ਪਹਿਲੀ ਗੱਲ ਤੇ ਮੇਰੀ ਸੁਣ ਲਾ ਢਿੱਡਲਾ ਜਿਹਾ, ਤੂੰ ਉਦੋਂ ਜੰਮਿਆ ਵੀ ਨਹੀਂ, ਤੂੰ ਕੀ ਤੇਰਾ ਬਾਪ ਵੀ ਉਦੋਂ ਨਹੀਂ ਜੰਮਿਆ ਹੋਣਾ।
Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਔਰ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ, ਲਾਸਟ ਤੱਕ ਵੀਡੀਓ 'ਚ ਜ਼ਰੂਰ ਬਣੇ ਰਹੋ। ਔਰ ਤੁਸੀਂ ਸੁਣੋਗੇ ਕਿ ਕਿਵੇਂ ਇਸ ਬ੍ਰਦਰ ਨੇ ਜੋ ਕਿ ਕਨ੍ਹਈਆ ਮਿੱਤਲ ਹੈ, ਜੋ ਕਿ ਪਰਮੇਸ਼ਰ ਦੇ ਖਿਲਾਫ ਬੋਲਣ ਵਾਲਾ, ਚਰਚਾਂ ਦੇ ਖਿਲਾਫ ਬੋਲਣ ਵਾਲੇ ਨੂੰ ਦਿੱਤੇ ਠੋਕਵੇਂ ਜਵਾਬ। ਔਰ ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ ਕਿ ਵੀਡੀਓ ਦੇ ਵਿੱਚ ਕਿਵੇਂ ਇਸ ਬ੍ਰਦਰ ਦੇ ਦੁਆਰਾ ਜਵਾਬ ਦਿੱਤੇ ਗਏ, ਕਿਉਂਕਿ ਬਹੁਤ ਹੀ ਵਾਰ ਜੋ ਕਿ ਸੁਣਨ ਨੂੰ ਮਿਲਿਆ, ਦੇਖਣ ਨੂੰ ਮਿਲਿਆ ਕਿ ਉਸਨੇ ਚਰਚ ਦੇ ਵਿਰੁੱਧ ਜੋ ਕਿ ਗੱਲਬਾਤ ਕੀਤੀ ਹੈ।
ਹਾਂਜੀ, ਜੈ ਮਸੀਹ ਦੀ ਸਭਨਾਂ ਨੂੰ ਜੀ। ਇੱਕ ਵਾਰ ਫਿਰ ਤੁਹਾਡਾ ਦਾਸ ਪੀਟਰ ਚੀਦਾ ਤੁਹਾਡੇ ਰੂਬਰੂ ਆ। ਸੋ ਅੱਜ ਦਾ ਜਿਹੜਾ ਟੌਪਿਕ ਆ, ਇੱਕ ਮੈਂ ਉਹਨੂੰ ਇਨਸਾਨ ਨਹੀਂ, ਮੂਰਖ ਇਨਸਾਨ ਕਵਾਂਗਾ, ਉਹਨੂੰ ਜਵਾਬ ਆ, ਜਿਹਨੇ ਪਹਿਲਾਂ ਵੀ ਪੰਗਾ ਲੈ ਕੇ ਪਰਚਾ ਦਰਜ ਆਪਣੇ ਤੇ ਕਰਵਾਇਆ ਸੀ ਤੇ ਹਟਦਾ ਫੇਰ ਨਹੀਂ ਆ, ਟਲਦਾ ਫੇਰ ਨਹੀਂ ਆ। ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹਦੀ ਗੱਲ ਕਰ ਰਿਹਾ। ਆਹ ਜਿਹੜਾ ਕਨ੍ਹਈਆ ਤਿੱਤੜ, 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 ਤਿੱਤੜ ਨਹੀਂ, ਕਨ੍ਹਈਆ ਤਿੱਤੜ ਕਿ ਕੀ ਨਾਂ ਜੇ ਭਾਜੀ? ਕਨ੍ਹਈਆ, ਕਨ੍ਹਈਆ ਮਿੱਤਲ, ਤਿੱਤੜ ਮਿੱਤਲ ਆ ਉਹ। ਓਹੋ, ਵੇਖੋ ਜੀ, ਇਹ ਬੰਦੇ ਨੇ ਵੀਡੀਓ ਪਾਈ, ਇੱਕ ਚੱਲਦਾ ਜਗਰਾਤਾ ਵਾ, ਔਰ ਜਗਰਾਤਾ ਚਾਹੇ ਜਾਗਰਣ ਇੱਕ ਧਾਰਮਿਕ ਪ੍ਰੋਗਰਾਮ ਹੁੰਦਾ ਵਾ, ਜਿਹਦੇ ਵਿੱਚ ਲੋਕਾਂ ਨੂੰ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਉਹਨਾਂ ਦੀਆਂ ਥੋੜ੍ਹਾ ਸਕੂਨ ਮਿਲੇ ਉਹਨਾਂ ਨੂੰ। ਸੇਵਕ ਸਿੱਧੂ ਜੀ, ਜੈ ਮਸੀਹ ਜੀ, ਕਿ ਉਹ ਆਪਣੇ ਜਿਹੜੀ ਜ਼ਿੰਦਗੀ ਦੇ ਕਈ ਤਰ੍ਹਾਂ ਦੇ ਤਣਾਅ ਹੁੰਦੇ ਨੇ, ਕਈ ਤਰ੍ਹਾਂ ਦੇ ਮੁਸ਼ਕਲਾਂ ਹੁੰਦੀਆਂ ਨੇ, ਚਲੋ ਉਹਨਾਂ ਨੂੰ ਲੱਗਦਾ ਕਿ ਅਸੀਂ ਰਾਤ ਭਰ, ਸਾਰੀ ਰਾਤ ਜਾਗਾਂਗੇ ਤੇ ਜਗਰਾਤੇ ਦੇ ਵਿੱਚ ਅਸੀਂ ਆਪਣੇ ਜਿਸ ਰੱਬ ਨੂੰ ਉਹ ਮੰਨਦੇ ਨੇ, ਜਿਸ ਧਰਮ ਨੂੰ ਉਹ ਮੰਨਦੇ ਨੇ, ਕਿ ਉਹਦੀ ਮਹਿਮਾ ਕਰਾਂਗੇ ਤੇ ਸਾਨੂੰ ਕੁਝ ਜਿਹੜੀ ਇਹ ਸ਼ਾਂਤੀ ਮਿਲੇਗੀ। ਪਰ ਜਿਹੜੇ ਇਦਾਂ ਦੇ ਬੰਦੇ ਨੇ ਜਿਹੜੇ ਸਟੇਜ ਤੇ ਆ ਕੇ, ਤੇਰਾ ਕੰਮ ਆ ਧਾਰਮਿਕ ਗੱਲ ਕਰਨਾ, ਤੇਰਾ ਇਹ ਕੰਮ ਨਹੀਂ ਆ ਕਿ ਤੂੰ ਰਾਜਨੀਤਿਕ ਗੱਲ ਕਰੇ। ਔਰ ਤੂੰ ਕਹਿ ਰਿਹਾ ਕਿ ਇੱਥੇ ਪੰਜਾਬ ਦੇ ਵਿੱਚ ਮੰਦਰ ਖੁੱਲ੍ਹਣੇ ਚਾਹੀਦੇ ਨੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਹੋਣੇ ਚਾਹੀਦੇ ਨੇ, ਪਰ ਚਰਚ ਨਹੀਂ ਹੋਣੇ ਚਾਹੀਦੇ ਇੱਥੇ, ਉਹਨਾਂ ਲਈ ਜਗ੍ਹਾ ਨਹੀਂ ਆ। ਪਹਿਲੀ ਗੱਲ ਤੇ ਮੇਰੀ ਸੁਣ ਲੈ ਢਿੱਡਲਾ ਜਿਹਾ, ਤੂੰ ਉਦੋਂ ਜੰਮਿਆ ਵੀ ਨਹੀਂ, ਤੂੰ ਕੀ ਤੇਰਾ ਬਾਪ ਵੀ ਉਦੋਂ ਨਹੀਂ ਜੰਮਿਆ ਹੋਣਾ ਜਦੋਂ ਦੇ ਪੰਜਾਬ ਦੀ ਧਰਤੀ ਤੇ ਚਰਚ ਨੇ। ਉਹ ਤੂੰ ਕੌਣ ਆ ਓਏ ਚਰਚ ਦੀ ਜਗ੍ਹਾ ਨੂੰ ਦੱਸਣ ਵਾਲਾ ਜਾਂ ਤੈਨੂੰ ਪੁੱਛ ਕੇ ਕੋਈ ਬਣਾਉਣ ਵਾਲਾ? ਤੇਰੇ ਵਰਗੇ ਤਾਂ ਕਈ ਤੁਰੇ ਫਿਰਦੇ ਨੇ ਇੱਥੇ। ਤੁਸੀਂ ਉਹ ਗੰਦੇ ਬੰਦੇ ਹੋ, ਉਹ ਗੰਦੀ ਔਲਾਦ ਹੋ ਜਿਨ੍ਹਾਂ ਨੇ ਪੰਜਾਬ ਦੀ ਏਕਤਾ ਅਖੰਡਤਾ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਨੇ। ਫਿਰਕੂ ਪ੍ਰਸਤ ਤੁਸੀਂ ਬਿਆਨ ਦੇ ਕੇ ਇੱਕ ਧਾਰਮਿਕ ਪ੍ਰੋਗਰਾਮ ਦੇ ਉੱਤੇ ਤੁਸੀਂ ਧਰਮਾਂ ਦੀ ਗੱਲ ਨੂੰ ਲੜਾਈ 'ਚ ਪਾ ਗਏ ਹੋ। ਔਰ ਉਸ ਤੋਂ ਪਿੱਛੇ ਉਹ ਜਿਹੜਾ ਰਮਨੀਤ ਬਿੱਟੂ ਆ ਬੁੱਚੜ ਜਿਹਾ, ਉਹ ਤਾੜੀਆਂ ਮਾਰੀ ਜਾ ਰਿਹਾ। ਉਹ ਬਿੱਟੂ ਜੀ, ਸ਼ਰਮ ਕਰੋ, ਸ਼ਰਮ ਕਰੋ। ਚੰਦ ਵੋਟਾਂ ਦੇ ਲਈ ਤੁਹਾਨੂੰ ਇਹ ਨਹੀਂ ਪਤਾ ਕਿ ਅੱਗੇ ਸ਼ਬਦ ਕਿਹੜੇ ਬੋਲਣ ਡਏ ਨੇ ਜਿਹੜੇ ਤੇ ਮੈਂ ਤਾੜੀਆਂ ਮਾਰਨ ਆ। ਰਾਜਾ ਵੜਿੰਗ ਨੇ ਤੇ ਮਾਫੀ ਮੰਗ ਲਈ, ਉਹਨੇ ਤੇ ਕਹਿ ਤਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤੇ ਮੇਰਾ ਮਕਸਦ ਨਹੀਂਗਾ, ਤੇ ਤੇਰੇ ਮੂੰਹ ਚੋਂ ਜੇ ਕੋਈ ਗੱਲ ਨਹੀਂ ਫੁੱਟੀ। ਉਹ ਕਨ੍ਹਈਆ ਮਿੱਤਲ, ਮੈਂ ਅਕਸਰ ਸੋਚਦਾ ਕਿ ਵੇਖੋ ਰੱਬ ਨੇ ਸਾਡੇ ਕ੍ਰਿਸਚੈਨਿਟੀ ਕੋਲੋਂ ਕਿੱਡੇ ਕਿੱਡੇ ਵੱਡੇ ਕੰਮ ਲਏ ਨੇ। ਜਿਹੜੀ ਲੁਧਿਆਣੇ ਦੀ ਧਰਤੀ ਤੇ ਤੂੰ ਬਕਵਾਸ ਕਰ ਰਿਹਾ ਨਾ, ਉਸ ਲੁਧਿਆਣੇ ਦੀ ਧਰਤੀ ਤੇ ਇੱਕ ਏਡਾ ਵੱਡਾ ਹਸਪੀਟਲ ਆ ਕ੍ਰਿਸਚਨਾਂ ਦਾ, CMC, ਜਿੱਥੇ ਬਹੁਤ ਸਾਰੇ ਲੋਕ ਆਉਂਦੇ ਨੇ ਔਰ ਆਪਣਾ ਇਲਾਜ ਕਰਾ ਕੇ ਆਪਣੀ ਜਾਨ ਬਚਾ ਕੇ ਜਾਂਦੇ ਨੇ। ਔਰ ਏਡੇ ਏਡੇ ਵੱਡੇ ਸਕੂਲ ਨੇ। ਮੈਨੂੰ ਖੁਸ਼ੀ ਹੁੰਦੀ ਏ ਕਿ ਇਹ ਸੇਵਾ ਪ੍ਰਭੂ ਯਿਸੂ ਮਸੀਹ ਨੇ ਔਰ ਰੱਬ ਨੇ ਸਾਡੇ ਕ੍ਰਿਸਚਨ ਲੋਕਾਂ ਨੂੰ ਦਿੱਤੀ ਏ, ਪਿਆਰ ਕਰਨ ਵਾਲੇ ਲੋਕਾਂ ਨੂੰ ਦਿੱਤੀ ਏ ਕਿ ਚੰਗੀ ਸਿੱਖਿਆ ਦੇਣੀ ਬੱਚਿਆਂ ਨੂੰ ਤੇ ਲੋਕਾਂ ਦੇ ਇਲਾਜ ਕਰਨੇ। ਉਹ ਤੂੰ ਗੱਲਾਂ ਕਰਦਾ ਨਾ ਜਗਰਾਤੇ ਛੱਡ ਕੇ, ਆ ਜਨਵਰੀ ਚ ਸਕੂਲਾਂ ਦੇ ਅੱਗੇ ਬਹਿ ਜਾਇਆ ਕਰ, ਉੱਥੇ ਵੇਖਿਆ ਕਰ ਕਿੱਦਾਂ ਤਰਲੇ ਵੱਜਦੇ ਨੇ ਸਾਡੇ ਕ੍ਰਿਸਚਨ ਸਕੂਲਾਂ 'ਚ ਐਡਮਿਸ਼ਨਾਂ ਲੈਣ ਦੇ ਲਈ।
ਜੇ ਤੇਰੇ 'ਚ ਇੰਨੀ ਧਾਰਮਿਕਤਾ ਨਾ, ਪਹਿਲਾਂ ਉਹ ਬੰਦ ਕਰਾ। 90% ਤੁਹਾਡੇ ਲੋਕ ਸਾਡੇ ਸਕੂਲਾਂ 'ਚ ਪੜ੍ਹਦੇ ਨੇ ਔਰ 90% ਪੰਜਾਬ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਏ, ਸਰਕਾਰ ਦੇ ਜਿਹੜੇ ਪੜ੍ਹੇ ਲਿਖੇ ਅਫਸਰ ਨੇ, ਸਾਡੇ ਸਕੂਲਾਂ 'ਚੋਂ ਪੜ੍ਹ ਕੇ ਨਿਕਲੇ ਨੇ। ਉਹ ਤੂੰ ਸਾਡੀ ਰੀਸ ਕਿੱਥੇ ਕਰ ਲੇਗਾ ਓਏ ਕ੍ਰਿਸਚਨਾਂ ਦੀ? ਔਰ ਮੇਰੀ ਅਰਜ਼ ਆ ਮਾਨਯੋਗ ਚੋਣ ਕਮਿਸ਼ਨ ਨੂੰ ਕਿ ਇਹ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ, ਕਿਉਂਕਿ ਇਹਨੇ ਕਾਨੂੰਨ ਦੀ ਉਲੰਘਣਾ ਕੀਤੀ ਏ, ਧਰਮ ਦੇ ਨਾਂ ਤੇ ਇਹਨੇ ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਏ। ਔਰ ਇੱਕ ਗੱਲ ਸੁਣ ਲਓ, ਤੁਸੀਂ ਜਿੰਨਾ ਵਿਰੋਧ ਕਰ ਰਹੇ ਹੋ, ਕ੍ਰਿਸਚੈਨਿਟੀ ਉਨੀ ਵੱਧ ਰਹੀ ਜੇ। ਤੁਸੀਂ ਵਿਰੋਧ ਦੀਆਂ ਗੱਲਾਂ ਕਰਦੇ ਹੋ, ਸਾਡੇ ਪਾਸਵਾਨ ਪਿਆਰ ਵੰਡਦੇ ਨੇ ਤੇ ਲੋਕ ਪਿਆਰ ਲੈਣ ਲਈ ਚਰਚਾਂ 'ਚ ਜਾਂਦੇ ਨੇ ਤੇ ਚਰਚਾਂ 'ਚ ਭੀੜ ਲੱਗੀ ਜੇ। ਆ ਜਿਹੜੇ ਜਿਹੜੇ ਵੱਡੇ ਚਰਚ ਖੁੱਲ ਗਏ ਨੇ, ਤੇਰੀ ਪਰਮਿਸ਼ਨ ਲਈ ਆ ਤੇ ਤਰਾ ਆ। ਇੱਥੇ ਪਰਚਾ ਹੋਇਆ, ਇਹਦੀ ਅਰੈਸਟ ਨਹੀਂ ਪਈ, ਇਹਦੀ ਤਾਂ ਬਕਵਾਸ ਨਹੀਂ ਬੰਦ ਹੋਈ। ਸਮਝ ਕੇ ਬੋਲ। ਆ ਰਵਨੀਤ ਬਿੱਟੂ ਦਾ, ਮੈਂ ਆਪਣੇ ਲੁਧਿਆਣੇ ਦੇ ਕ੍ਰਿਸਚਨ ਭਾਈਚਾਰੇ ਦੇ ਲੋਕਾਂ ਨੂੰ ਇੱਕ ਗੱਲ ਕਹਿਣਾ, ਰਵਨੀਤ ਬਿੱਟੂ ਦਾ ਇਲੈਕਸ਼ਨ 'ਚ ਉਹ ਹਾਲ ਕਰ ਦਿਓ ਜਿੱਦਾਂ ਪਿੱਛੇ ਤਾਲੀਆਂ ਮਾਰਨ ਡਿਆ ਸੀ ਨਾ। ਇਹ ਸਿਆਸਤ ਛੱਡ ਕੇ ਨਾ, ਇਹ ਬਾਅਦ ਚੋਂ ਜਗਰਾਤਿਆਂ ਤੇ ਤਾਲੀਆਂ ਹੀ ਮਾਰੇ, ਢੋਲਕੀਆਂ ਹੀ ਵਜਾਏ, ਇਹਦੇ ਉਹ ਹਾਲਾਤ ਕਰ ਦਿਓ ਫੜ ਕੇ। ਇਹਨੂੰ ਪਤਾ ਲੱਗ ਜਾਏ ਇਹਨੇ ਕਿਹੜੀ ਕਮਿਊਨਿਟੀ ਨਾਲ ਗੱਲ ਕੀਤੀ ਏ। ਔਰ ਕਨ੍ਹਈਆ ਮਿੱਤਲ, ਮੈਂ ਤੈਨੂੰ ਲਾਸਟ ਤੇ ਇੱਕੋ ਗੱਲ ਕਹਿਣੀ ਓ ਕਿ ਆਪਣੀ ਜ਼ਬਾਨ ਨੂੰ ਬੰਦ ਕਰ ਲੈ। ਜੇ ਉੱਪਰ ਵਾਲੇ ਨੇ ਤੇਰੀ ਜ਼ਬਾਨ ਬੰਦ ਕੀਤੀ ਨਾ, ਕੋਈ ਦੁਨੀਆ ਦੀ ਤਾਕਤ ਨਹੀਂ, ਕੋਈ ਡਾਕਟਰ ਨਹੀਂ ਹੋਊਗਾ ਜਿਹੜੀ ਤੇਰੀ ਜ਼ਬਾਨ ਬਾਅਦ ਚ ਖੋਲ੍ਹ ਜਾਏਗਾ। ਅਸੀਂ ਸਾਰੇ ਭਰਾ ਵਾਂ, ਹਿੰਦੂ, ਸਿੱਖ, ਈਸਾਈ। ਤੇਰੇ ਵਰਗੇ ਬੰਦੇ ਆ ਕੇ ਸਾਡੇ 'ਚ ਨਫ਼ਰਤਾਂ ਪੈਦਾ ਕਰਦੇ ਨੇ। ਯਾਰ, ਸਾਡੇ ਵੀ ਕਦੀ ਧਾਰਮਿਕ ਸਮਾਗਮਾਂ 'ਚ ਵੇਖਿਆ ਜੇ ਕਿ ਸਾਡੇ ਕਿਸੇ ਪਾਸਟਰ ਨੇ ਕੋਈ ਫਿਰਕਾ ਪ੍ਰਸਤੂ ਬਿਆਨ ਦਿੱਤਾ ਹੋਏ? ਤੂੰ ਆਇਆ, ਚਰਚ ਨਹੀਂ ਇੱਥੇ ਹੋਣੇ ਚਾਹੀਦੇ, ਤੇਰੀ ਪਰਮਿਸ਼ਨ ਲੈਣ ਦੀ ਲੋੜ ਆ, ਹੈਂ? ਦੁੱਕੀ ਦਾ ਤੂੰ ਹੈ ਨਹੀਂ ਆ। ਤੂੰ ਪੈਸੇ ਲੈ ਕੇ ਜਗਰਾਤਿਆਂ ਤੇ ਗਾਉਣਾ ਵਾ ਤੇ ਸਾਡੇ ਰੱਬ ਦੇ ਦਾਸ ਫ੍ਰੀ ਚ ਪ੍ਰਭੂ ਯਿਸੂ ਮਸੀਹ ਦਾ ਪਿਆਰ ਵੰਡਦੇ ਨੇ ਲੋਕਾਂ ਨੂੰ, ਤੇ ਲੋਕ ਉਹ ਪਿਆਰ ਦੇ ਖਿੱਚੇ ਤੁਰੇ ਆਉਂਦੇ ਨੇ।
ਠੀਕ ਹੈ। ਸੋ ਮੇਰੀ ਬੇਨਤੀ ਹੈ ਲੁਧਿਆਣਾ ਵਾਸੀਆਂ ਨੂੰ ਕਿ ਬਿੱਟੂ ਦੀਆਂ ਤਾੜੀਆਂ ਤੱਕਾਂ ਵਜਾ ਦਿਓ। ਇਹ ਬਸ ਘਰਾਂ 'ਚ ਬਾਅਦ 'ਚ ਢੋਲਕੀਆਂ ਵਾਲਿਆਂ ਦੇ ਨਾਲ ਮਗਰ ਮਗਰ ਤਾੜੀਆਂ ਤੇ ਰਹੇ। ਸ਼ਰਮ ਲਾਹ ਛੱਡੀ ਯਾਰ ਇਹਨਾਂ ਲੋਕਾਂ ਨੇ। ਤੁਸੀਂ ਧਾਰਮਿਕ ਸਟੇਜਾਂ ਨੂੰ ਤੇ ਯਾਰ ਛੱਡ ਦਿਓ, ਧਾਰਮਿਕ ਪ੍ਰੋਗਰਾਮ ਚੱਲ ਰਿਹਾ ਯਾਰ, ਉੱਥੇ ਧਰਮ ਦੇ ਨਾਲ ਲੋਕ, ਆਪਣੇ ਧਰਮ ਚੋਂ ਇਤਿਹਾਸ ਦੱਸ ਲੋਕਾਂ ਨੂੰ, ਕੋਈ ਚੰਗੀਆਂ ਗੱਲਾਂ ਦੱਸ, ਲੋਕਾਂ ਦੇ ਮਨਾਂ ਨੂੰ ਸ਼ਾਂਤੀ ਮਿਲੇ। ਯਾਰ ਕਿਹੜਾ ਧਰਮ ਗ੍ਰੰਥ ਆ ਜਿਹੜੇ ਗ੍ਰੰਥ ਦੇ ਵਿੱਚ ਇਹ ਲਿਖਿਆ ਕਿ ਤੁਸੀਂ ਦੂਜੇ ਧਰਮ ਦੀ ਨਿਖੇਧੀ ਕਰੋ? ਸੋ ਮੇਰੀ ਬੇਨਤੀ ਆ ਕਿ ਇਦਾਂ ਦੀ ਲੋਕਾਂ ਦੇ ਖਿਲਾਫ ਐਕਸ਼ਨ ਲਏ। ਔਰ ਨਾਲ ਦੀ ਨਾਲ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਵੀ ਸਾਡੀ ਇਲੈਕਸ਼ਨ ਆ, ਸਾਡੇ ਬੜੇ ਕੈਂਡੀਡੇਟ ਉਤਰ ਆਏ ਨੇ, ਜਿਹੜੀ ਬੜੀ ਮੰਦਭਾਗੀ ਗੱਲ ਆ। ਮੈਂ ਆਪਣਾ ਡਿਸੀਜਨ ਵਾਪਸ ਲੈ ਲਿਆ, ਪਰ ਅਜੇ ਵੀ ਕੋਈ ਹੋਰ ਮੇਰੇ ਵੱਲ ਵੇਖ ਕੇ ਕਿਸੇ ਨੇ ਕਮਿਊਨਿਟੀ ਦੀ ਭਲਾਈ ਦੇ ਲਈ ਇਹ ਡਿਸੀਜਨ ਨਹੀਂ ਲਿਆ ਕਿ ਅਸੀਂ ਇਲੈਕਸ਼ਨ ਨਾ ਲੜੀਏ, ਕਿ ਸਾਡਾ ਇੱਕੋ ਹੀ ਕੈਂਡੀਡੇਟ ਰਹੇ। ਹੁਣ ਅਸੀਂ ਤੇ ਕਨਫਿਊਜ਼ ਹੋ ਜਾਵਾਂਗੇ ਬਈ ਕਿਹਨੂੰ ਵੋਟਾਂ ਪਾਈਏ ਤੇ ਕਿਹਨੂੰ ਨਾ ਪਾਈਏ। ਜੇ ਫਿਰ ਅਸੀਂ ਕਿਸੇ ਪਾਰਟੀ ਨਾਲ ਜਾ ਰਲੇ ਤੇ ਫਿਰ ਪਤਾ ਨਹੀਂ ਆ ਸਾਡੇ ਹੀ ਭਰਾ ਨੇ ਜਿਨ੍ਹਾਂ ਨੇ ਬਾਅਦ 'ਚ ਪੋਸਟਾਂ ਪਾ ਕੇ ਕਹਿਣਾ ਇਹਨਾਂ ਨੂੰ ਉਹ ਹੋ ਗਿਆ, ਇਹਨਾਂ ਨੂੰ ਜੇ ਹੋ ਗਿਆ। ਹੁਣ ਦੱਸੋ ਵੀ ਅਸੀਂ ਵੋਟ ਪਾਈਏ ਤੇ ਪਾਈਏ ਕਿਹਨੂੰ? ਸੋ ਬੜੀ ਅਜੇ ਵੀ ਸਮਾਂ ਹੈਗਾ ਵਾ, ਮੇਰੀ ਬੇਨਤੀ ਆ ਸਾਡੇ ਲੋਕ ਵਿੱਚ ਪੈਣ ਔਰ ਇਹਨਾਂ ਨੂੰ ਸਮਝਾਉਣ ਔਰ ਕੈਂਡੀਡੇਟ ਇੱਕ ਹੀ ਮੈਦਾਨ ਦੇ ਵਿੱਚ ਰਹੇ, ਤਾਂ ਜੋ ਲੋਕ ਵੀ ਜਿਹੜੇ ਨੇ ਉਹ ਉਲਝਣ 'ਚ ਨਾ ਪੈਣ ਕਿ ਅਸੀਂ ਕਿਹਨੂੰ ਵੋਟ ਪਾਈਏ ਤੇ ਕਿਹਨੂੰ ਨਾ ਪਾਈਏ। ਔਰ ਦੁਆ ਕਰੋ ਕਿ ਪ੍ਰਭੂ ਸਰਕਾਰ ਉਹ ਲੈ ਕੇ ਆਏ ਜਿਹੜੀ ਹਰ ਧਰਮ ਦੀ, ਹਰ ਵਰਗ ਦੀ ਆਵਾਜ਼ ਬਣੇ ਔਰ ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਨਾ ਹੋਏ। ਸਾਡਾ ਦੇਸ਼ ਏਕਤਾ ਤੇ ਅਖੰਡਤਾ ਦਾ ਪ੍ਰਤੀਕ ਆ ਔਰ ਹਮੇਸ਼ਾ ਏਕਤਾ ਤੇ ਅਖੰਡਤਾ ਸਾਡੇ ਦੇਸ਼ ਦੇ ਵਿੱਚ ਬਣੀ ਰਹਿਣੀ ਚਾਹੀਦੀ ਹੈ। ਤੁਹਾਨੂੰ ਸਭਨਾਂ ਨੂੰ ਪ੍ਰਭੂ ਯਿਸੂ ਦੇ ਨਾਮ ਵਿੱਚ ਜੈ ਮਸੀਹ ਦੀ।